ਹਾਂਜੀ ਗਾਈਜ਼, ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਮੈਂ ਮਲੇਰਕੋਟਲੇ ਦਾ ਨਵਾਂ ਵਿਊ ਐਕਸਪਲੋਰ ਕਰੂੰਗਾ। ਹੋ ਸਕਦਾ ਕਿ ਮੈਂ ਅੱਜ ਤੁਹਾਨੂੰ ਜੋ ਸਾਡੇ ਮਲੇਰਕੋਟਲਾ ਦੇ ਵਿੱਚ ਰੇਲਵੇ ਸਟੇਸ਼ਨ ਸਮਾਰਟ ਸਿਟੀ ਦੇ ਨਾਂ ਤੇ ਬਣਦਾ ਪਿਆ ਹੈਗਾ, ਉਹ ਦਿਖਾਵਾਂ। ਤੇ ਸਮਾਰਟ ਸਿਟੀ ਰੇਲਵੇ ਸਟੇਸ਼ਨ ਜੋ ਬਣਦਾ ਪਿਆ ਹੈਗਾ, ਉਹ ਲਗਭਗ ਕਾਫੀ ਹੱਦ ਤੱਕ ਤਿਆਰ ਹੋ ਚੁੱਕਿਆ ਹੈਗਾ ਤੇ ਉਹਦੀ ਬਿਲਡਿੰਗ ਇੰਨੀ ਕੁ ਸੋਹਣੀ ਆ, ਬਹੁਤ ਵਧੀਆ ਦੇਖਣ ਨੂੰ ਆ ਉਹਦਾ ਵਿਊ ਤੇ ਬਿਲਡਿੰਗ ਇੰਨੀ ਸੋਹਣੀ ਆ ਬਾਹਰੋਂ। ਤੇ ਹੋਰ ਵੀ ਬਹੁਤ ਕੁਝ ਬਣਦਾ ਪਿਆ ਹੈਗਾ ਉੱਥੇ ਸਮਾਰਟ ਸਿਟੀ ਸਟੇਸ਼ਨ ਦੇ ਉੱਤੇ। ਤੇ ਕੋਈ ਵੀ ਉੱਥੇ ਕਿਰਾਇਆ ਜਾਂ ਜਿਹੜਾ ਟਿਕਟ ਲੈਣਾ ਪੈਂਦਾ ਤੁਹਾਨੂੰ, ਆਪਣੇ ਐਂਟਰੀ ਟਿਕਟ ਲੈਣਾ ਪੈਂਦਾ ਹੈਗਾ ਸਟੇਸ਼ਨ ਦਾ, ਉਹ ਨਹੀਂ ਲਿਆ ਜਾਂਦਾ, ਕਿਉਂਕਿ ਬਾਕੀ ਤਾਂ ਜਿਹੜੇ ਵੱਡੇ ਸਟੇਸ਼ਨ ਆ ਉੱਥੇ ਤਾਂ ਵੈਸੇ ਐਂਟਰੀ ਸਟੇਸ਼ਨ ਦੇ ਲਈ ਤੁਹਾਨੂੰ ਟਿਕਟ ਲੈਣਾ ਪੈਂਦਾ ਹੈਗਾ। ਤੇ ਪਰ ਸਾਡੇ ਮਲੇਰਕੋਟਲਾ ਦੇ ਅੰਦਰ ਜੋ ਰੇਲਵੇ ਸਟੇਸ਼ਨ ਆ ਪਹਿਲਾਂ ਪੁਰਾਣਾ ਹੀ ਆ ਜੋ, ਹਜੇ ਉੱਥੇ ਤੁਹਾਨੂੰ ਐਂਟਰੀ ਟਿਕਟ ਲੈਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਕਿਉਂਕਿ ਲੋਕ ਉੱਥੇ ਸਵੇਰੇ ਸ਼ਾਮ ਮਾਰਨਿੰਗ ਈਵਨਿੰਗ ਵਾਕ ਵੀ ਕਰਦੇ ਨੇ ਤੇ ਉੱਥੇ ਹਜੇ ਕੋਈ ਰੈਂਟ ਨਹੀਂ ਲੱਗਿਆ। ਤੇ ਜਦੋਂ ਸਮਾਰਟ ਸਿਟੀ ਸਟੇਸ਼ਨ ਚਾਲੂ ਹੋ ਗਿਆ ਤੇ ਹੋ ਸਕਦਾ ਵੀ ਤੁਹਾਨੂੰ ਉੱਥੇ ਟਿਕਟ ਲੱਗ ਜਾਣਾ ਤੇ ਪੈਸੇ ਦੇ ਕੇ ਤੁਹਾਨੂੰ ਟਿਕਟ ਲੈ ਕੇ ਹੀ ਐਂਟਰੀ ਕਰਨੀ ਪਿਆ ਕਰੂਗੀ। ਚੱਲਦੇ ਹਾਂ, ਤੁਹਾਨੂੰ ਅੱਜ ਹੋ ਸਕਦਾ ਰੇਲਵੇ ਸਟੇਸ਼ਨ ਦਿਖਾਉਂਦੇ ਹਾਂ ਜੀ ਅੱਜ।
ਹਾਂਜੀ ਗਾਇਸ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਤੇ ਅੱਜ ਦਾ ਵਲੋਗ ਸਵੇਰ ਦਾ ਜਿਹੜਾ ਤੁਹਾਨੂੰ ਮੈਂ ਦੱਸਿਆ ਸੀ ਕਿ ਜੋ smart city Malerkotla smart city station ਬਣਨ ਜਾ ਰਿਹਾ ਹੈ, ਜੋ ਬਣਦਾ ਪਿਆ ਇਸ ਟਾਈਮ, ਮੈਂ ਉਹ ਤੁਹਾਨੂੰ ਦਿਖਾਊਂਗਾ। ਤੇ ਆਪਾਂ ਕਰਦੇ ਆ ਜੀ ਵਲੋਗ ਸ਼ੁਰੂ ਅੱਜ। ਆਹ ਦੇਖੋ ਜੀ, railway railway station smart city Malerkotla ਜੋ ਬਣਦਾ ਪਿਆ, ਹਜੇ ਬਿਲਡਿੰਗ ਸਾਰੀ ਇਹ ਤਿਆਰ ਹੋਣ ਹੁੰਦੀ ਪਈ ਆ। ਤੇ ਦੇਖੋ, ਇਹ ਬਹੁਤ ਬਿਊਟੀਫੁਲ ਬਣਦੀ ਜਾ ਰਹੀ ਹੈ ਬਿਲਡਿੰਗ ਸਾਰੀ, ਬਹੁਤ ਹੀ ਵਧੀਆ ਬਿਊਟੀ ਹੈ ਜੀ ਇਹ। ਤੇ ਤੁਹਾਨੂੰ ਅੰਦਰਲਾ ਵਿਊ ਵੀ ਦਿਖਾਉਨੇ ਆ ਜਾ ਕੇ ਕਿ ਰੇਲਵੇ ਸਟੇਸ਼ਨ ਦੇ ਉੱਤੇ ਹਜੇ ਤਾਂ ਸ਼ਾਇਦ ਪਲੇਟਫਾਰਮ ਟਿਕਟ ਨਹੀਂ ਲੱਗਦਾ ਪਿਆ। ਜਦੋਂ ਇਹ ਪੂਰਾ ਤਿਆਰ ਹੋ ਜਾਊਗਾ, ਫਿਰ ਇਹ ਰੇਲਵੇ ਸਟੇਸ਼ਨ ਦੇ ਉੱਤੇ ਪਲੇਟਫਾਰਮ ਵੀ ਟਿਕਟ ਲੱਗੂਗਾ ਅੰਦਰ ਜਾਣ ਵਾਸਤੇ। ਚੱਲਦੇ ਹਾਂ ਜੀ ਅੱਗੇ ਆਪਾਂ। ਹਾਂਜੀ ਗਾਇਜ਼, ਇਹ ਸਾਡੇ ਵੀਰ ਨੇ ਸਬਸਕ੍ਰਾਈਬਰ, ਇਹ ਮਿਲੇ ਨੇ, ਕਹਿੰਦੇ ਵੀ ਅਸੀਂ ਵੀ ਚੈਨਲ ਤੁਹਾਡੇ ਤੇ ਆਉਣਾ ਹੈਗਾ ਤੇ ਵੀਡੀਓ ਦੇਖਿਆ ਕਰਾਂਗੇ ਤੁਹਾਡੀਆਂ, ਅਸੀਂ ਪਹਿਲਾਂ ਵੀ ਦੇਖਦੇ ਪਏ ਆ। ਤੇ ਚੱਲਦੇ ਹਾਂ ਜੀ, ਤੁਹਾਨੂੰ ਹੋਰ ਨਵਾਂ ਅੰਦਰਲਾ ਰੇਲਵੇ ਸਟੇਸ਼ਨ ਦਾ ਵਿਊ ਦਿਖਾਉਂਦੇ ਆ ਜੀ। ਚੱਲਦੇ ਹਾਂ ਜੀ ਆਪ ਅੱਗੇ। ਹਾਂਜੀ, ਆਹ ਦੇਖੋ ਜੀ ਆਪਣੇ ਸਮਾਰਟ ਸਿਟੀ ਸਟੇਸ਼ਨ ਦਾ ਇੱਧਰਲੀ ਸਾਈਡ ਤੇ ਵੀ ਇਹ ਕੁਛ ਬਣਦਾ ਜਾ ਰਿਹਾ, ਬਹੁਤ ਬਿਊਟੀ ਬਣੂਗਾ ਇਹ ਦੱਸ ਰਹੇ ਨੇ। ਹਜੇ ਤਾਂ ਬਿਲਡਿੰਗ ਤਿਆਰ ਹੀ ਹੋ ਰਹੀ ਆ। ਇਹ ਸਾਰਾ ਬਾਹਰਲਾ ਹਿੱਸਾ ਹੈਗਾ ਰੇਲਵੇ ਸਟੇਸ਼ਨ ਦਾ, ਜਿਹੜਾ ਕਿ ਹਜੇ ਤਿਆਰ ਹੋ ਰਿਹਾ। ਬਹੁਤ ਹੀ ਵਧੀਆ ਬਿਊਟੀ ਸੁੰਦਰ ਹੈ ਜੀ ਬਣਦਾ ਜਾ ਰਿਹਾ ਜਿਹੜਾ। ਇਹ ਸਾਰਾ ਬਾਹਰਲਾ ਵਿਊ ਆ, ਬਹੁਤ ਵਧੀਆ ਬਿਊਟੀਫੁਲ ਸੁੰਦਰ। ਚੱਲਦੇ ਆ ਅੱਗੇ। ਇਹ ਸਾਹਮਣੇ ਕਰਕੇ ਕਾਰ ਪਾਰਕਿੰਗ ਹੈ ਜੀ, ਤੇ ਜੋ ਨਵੀਂ ਤਿਆਰ ਕੀਤੀ ਗਈ ਆ। ਪਹਿਲਾਂ ਪੁਰਾਣੀ ਤਾਂ ਪਿਛਲੀ ਸਾਈਡ ਤੇ ਸੀਗੀ, ਹੁਣ ਇਹ ਇੱਧਰਲੀ ਸਾਈਡ ਤੇ ਬਣਾਈ ਗਈ ਆ। ਤੇ ਆਹ ਦੇਖੋ ਤੁਸੀਂ ਕਾਰ ਪਾਰਕਿੰਗ, ਇਹ ਸਾਰੀ ਕਾਰ ਪਾਰਕਿੰਗ ਤੇ ਸਾਈਕਲ ਸਟੈਂਡ ਤੇ ਬਾਕੀ ਬਾਈਕ ਵੀ ਇੱਥੇ ਪਾਰਕਿੰਗ ਦੇ ਵਿੱਚ ਖੜੇ ਕੀਤੇ ਜਾ ਸਕਦੇ ਨੇ, ਤੁਸੀਂ ਕਰ ਸਕਦੇ ਹੋ। ਚੱਲਦੇ ਹਾਂ ਜੀ ਅੱਗੇ। ਇਹ ਆ ਜੀ ਐਂਟਰੀ ਗੇਟ ਜੋ ਸਮਾਰਟ ਸਿਟੀ ਦਾ ਰੇਲਵੇ ਸਟੇਸ਼ਨ ਦਾ ਗੇਟ, ਜੋ ਹਜੇ ਨਹੀਂ ਲੈਣਾ ਪੈਂਦਾ। ਜਦੋਂ ਇਹ ਸਮਾਰਟ ਸਿਟੀ ਤਿਆਰ ਹੋ ਜਾਊਗਾ ਤਾਂ ਫਿਰ ਇਹ ਇੱਥੇ ਆਪਾਂ ਨੂੰ ਪਲੇਟਫਾਰਮ ਟਿਕਟ ਵੀ ਲੱਗੂਗਾ ਜਾ ਕੇ ਜੀ। ਇਹ ਹੈਗਾ ਜੀ ਅੰਦਰਲਾ ਹਿੱਸਾ ਰੇਲਵੇ ਸਟੇਸ਼ਨ ਦਾ। ਇਹ ਹੈ ਜੀ ਗਾਇਸ, ਆਪਾਂ ਆ ਗਏ ਰੇਲਵੇ ਸਟੇਸ਼ਨ ਦੇ ਅੰਦਰ। ਇਹ ਹੈਗੀ ਹੈ ਜੀ ਅੰਦਰਲੀ ਸਾਈਡ ਦੀ, ਪਿਛਲੀ ਬੈਕ ਸਾਈਡ ਦੀ ਆਪਣੇ ਬਿਲਡਿੰਗ। ਹਾਂਜੀ, ਇਹ ਹੈਗਾ ਪਲੇਟਫਾਰਮ ਪਲੇਟਫਾਰਮ ਹੀ ਆ ਜੀ। ਇਹ ਜਿਹੜਾ ਟਰੈਕ ਹੈਗਾ ਲੁਧਿਆਣੇ ਨੂੰ ਜਾਣ ਵਾਲਾ ਹੈਗਾ ਜੀ ਇਹ। ਇਹ ਦੇਖੋ ਸਾਰਾ। ਤੇ ਸਾਹਮਣੇ ਵੀ ਇਹ ਪਲੇਟਫਾਰਮ ਨੰਬਰ ਦੋ ਜੋ ਹੈਗਾ, ਇਹ ਪਲੇਟਫਾਰਮ ਨੰਬਰ ਦੋ ਦੀ ਸਾਰੀ ਵਿਊ ਹੈ ਜੀ। ਤੇ ਇਧਰੋਂ ਤੁਹਾਨੂੰ ਜਾਣ ਦਾ ਜਿਹੜਾ ਅੱਗੇ ਪਲੇਟਫਾਰਮ ਨੰਬਰ ਤੋਂ ਜਾਣ ਦਾ ਰਸਤਾ ਹੈਗਾ ਪੈਦਲ, ਉਹ ਪੌੜਸੰਗ ਤੋਂ ਜਾਂਦਾ, ਤੁਸੀਂ ਦੇਖ ਸਕਦੇ ਹੋ। ਇਹ ਇਹ ਪੌੜਸੰਗ ਜਿਹੜਾ ਹੈਗਾ ਅੱਗੇ ਇੱਧਰ ਜਾ ਕੇ ਰਸਤਾ ਖੁੱਲ੍ਹ ਜਾਂਦਾ ਹੈਗਾ ਪਲੇਟਫਾਰਮ ਦਾ। ਇੱਧਰਲੀ ਸਾਈਡ ਜੋ ਹੈਗੀ ਪਲੇਟਫਾਰਮ ਦੀ, ਇਹ ਧੂਰੀ, ਜਾਖਲ ਤੇ ਆਪਣੇ ਰੋਹਤਕ, ਜੀਂਦ ਹੁੰਦੇ ਹੋਏ ਦਿੱਲੀ ਜਾਂਦੀ ਹੈ ਜੀ। ਇਹ ਇਹ ਦਿੱਲੀ ਦਾ ਟਰੈਕ ਆ। ਅੱਗੇ ਵੈਸੇ ਧੂਰੀ ਤੋਂ ਵੀ ਟਰੈਕ ਚੇਂਜ ਹੋ ਜਾਂਦੇ ਨੇ, ਇੱਕ ਸਾਈਡ ਉਧਰ ਨੂੰ ਮਤਲਬ ਆਪਣੇ ਬਠਿੰਡਾ ਬਰਨਾਲਾ ਤੇ ਦੂਜੀ ਆਪਣੇ ਪਟਿਆਲਾ, ਅੰਬਾਲਾ ਕੈਂਟ ਹੋ ਕੇ ਦਿੱਲੀ ਜਾਂਦੀ ਹੈ ਜੀ। ਤੇ ਇਹ ਹੈਗਾ ਜੀ ਪਲੇਟਫਾਰਮ। ਚੱਲਦੇ ਹਾਂ ਅੱਗੇ।
ਇਹ ਕੁਝ ਥੋੜੀ ਜਿਹੀ ਪਹਿਲੀ ਪੁਰਾਣੀ ਬਿਲਡਿੰਗ ਆ। ਇੱਥੇ ਪਹਿਲਾਂ ਟਿਕਟ ਘਰ ਸੀ ਇਹ, ਟਿਕਟ ਇੱਥੇ ਮਤਲਬ ਲੈਂਦੇ ਸੀ ਸਾਰੇ ਜਿੰਨੇ ਵੀ ਪੈਸੇਂਜਰ ਸੀਗੇ। ਹੁਣ ਇੱਥੋਂ ਬਦਲ ਕੇ ਹੋਰ ਨਵਾਂ ਨਵੀਂ ਜਗ੍ਹਾ ਤੇ ਚਲ ਗਿਆ, ਉਹ ਦਿਖਾਉਂਦੇ ਆ ਤੁਹਾਨੂੰ ਅੱਗੇ। ਇਹ ਵੀ ਸਾਈਡ ਜਿਹਾ ਬਾਹਰਲੀ ਸਾਈਡ ਜਾਣ ਵਾਸਤੇ ਰਸਤਾ ਕੁਛ, ਤੇ ਇਹ ਵੀ ਕੁਛ ਬਣਿਆ ਹੋਇਆ ਇੱਥੇ, ਸ਼ਾਇਦ ਇਹ ਜਨਰੇਟਰ ਰੂਮ ਬਣ ਗਿਆ। ਤੇ ਇਹ ਬਾਹਰਲਾ ਰੂਮ ਹੈ ਜੋ ਬਾਹਰਲੀ ਸਾਈਡ ਹੈ, ਸੌਰੀ। ਇਹ ਟੈਂਕੀ ਆ ਬਾਹਰ, ਤੇ ਇਹ ਅੰਦਰ ਹਜੇ ਜੋ ਬਿਲਡਿੰਗ ਆ ਹਜੇ ਤਿਆਰ ਹੋ ਰਹੀ ਹੈ। ਇਹ ਸਾਰੀ ਬਿਲਡਿੰਗ ਦਾ ਜਿਹੜਾ ਉਹ ਸਾਰੀ ਹਜੇ ਹੋ ਰਹੀ ਆ, ਦਿਖਾਉਂਦੇ ਆ ਤੁਹਾਨੂੰ ਹੋਰ ਅੱਗੇ। ਇਹ ਜੀ ਇਹ ਵੀ ਅੰਦਰ ਕੋਈ ਬਿਲਡਿੰਗ ਤਿਆਰ ਹੋ ਰਹੀ ਆ ਸਟੇਸ਼ਨ ਦੇ ਅੰਦਰ ਹੀ ਪਲੇਟਫਾਰਮ ਦੇ ਉੱਪਰ। ਤੇ ਇਹ ਹੈਗਾ ਜੀ ਇੱਥੋਂ ਪੈਦਲ ਪੁਲ ਬਣਿਆ ਹੋਇਆ, ਜੋ ਪੁਲ ਸੰਗ ਕਹਿੰਦੇ ਆਪਾਂ ਪੰਜਾਬੀ ਦੇ ਵਿੱਚ। ਇਹ ਰਸਤਾ ਇੱਧਰ ਨੂੰ ਜਾਂਦਾ ਤੇ ਪੈਸੇਂਜਰ ਟ੍ਰੇਨ ਉਡੀਕ ਰਹੇ ਨੇ ਸਾਰੇ। ਟ੍ਰੇਨ ਵੀ ਸ਼ਾਇਦ ਆਉਣ ਵਾਲੀ ਹੈਗੀ ਆ ਜੀ। ਇਹ ਵੀ ਇੱਕ ਨਵੀਂ ਬਿਲਡਿੰਗ ਤਿਆਰ ਹੋ ਰਹੀ ਆ। ਦੇਖੋ ਇਹਦੇ ਵਿੱਚ ਕਿਹੜਾ ਆਫਿਸ ਆਉਂਦਾ। ਇਹ ਸਾਰਾ ਪਲੇਟਫਾਰਮ ਆ ਜੀ ਲੰਬਾ, ਦੇਖ ਸਕਦੇ ਹੋ, ਬੜਾ ਬਿਊਟੀ ਤੇ ਸੁੰਦਰ ਲੱਗ ਰਿਹਾ ਜੀ। ਇਹ ਹੈ ਜੀ ਟੋਇਲਟ, ਟੋਇਲਟ ਜੋ ਬਣ ਬਣ ਜਾ ਰਹੀ ਹੈ ਹਜੇ, ਸ਼ਾਇਦ ਹਜੇ ਤਿਆਰੀ ਨਹੀਂ ਹੋਈ ਪ੍ਰੋਪਰ। ਉੱਧਰ ਜਿਹੜੀਆਂ ਪਹਿਲੀਆਂ ਪੁਰਾਣੀਆਂ ਸੀ ਉਹ ਪਿੱਛੇ ਸੀਗੀਆਂ, ਕੋਈ ਉਹ ਬਹੁਤਾ ਵਧੀਆ ਵੀ ਨਹੀਂ ਸੀਗੀਆਂ। ਹੁਣ ਇਹ ਵਧੀਆ ਲੱਗਦੀਆਂ ਨੇ, ਬਹੁਤ ਵਧੀਆ ਬਣਾ ਰਹੇ ਨੇ ਇਹਨਾਂ ਨੂੰ, ਕਿਉਂਕਿ ਇਹ ਸਮਾਟ ਸਿਟੀ ਸਟੇਸ਼ਨ ਬਣਨ ਜਾ ਰਿਹਾ। ਇਹ ਹੈ ਜੀ ਟੋਇਲਟ ਜੋ ਹਜੇ ਬਣਦੀ ਪਈ ਹੈ, ਹਜੇ ਤਿਆਰ ਹੋ ਰਹੀ ਹੈ, ਹਜੇ ਇਹਨਾਂ ਨੂੰ ਚਾਲੂ ਨਹੀਂ ਕੀਤੀਆਂ। ਬਹੁਤ ਵਧੀਆ ਸੋਹਣੀਆਂ ਸੁਨੱਖੀਆਂ ਇਹ ਵੀ ਬਣਦੀਆਂ ਜਾ ਰਹੀਆਂ ਨੇ ਹੁਣ ਅੱਗੇ ਨਾਲੋਂ। ਵਧੀਆ ਵਿਊ ਹੈ ਜੀ ਇੱਥੇ ਦਾ। ਤੇ ਜੀ ਕੁਛ ਪਹਿਲਾਂ ਦਾ ਹਿੱਸਾ ਪੁਰਾਣਾ ਹੈ ਜੋ ਸਟੇਸ਼ਨ ਦਾ। ਇਹ ਆ ਨਵੀਂ ਬਿਲਡਿੰਗ ਬਣੀ ਆ। ਤੇ ਇਹ ਮਾਲ ਗੱਡੀ ਖੜੀ ਆ, ਉਹ ਪਰਲੀ ਸਾਈਡ ਤੇ ਜਾ ਕੇ ਜੋ ਮਾਲ ਗੱਡੀਆਂ ਖੜਦੀਆਂ ਨੇ, ਉੱਥੋਂ ਹੀ ਲੋਡ ਹੁੰਦੀਆਂ ਨੇ ਮਾਲ ਜਾਣ ਵਾਸਤੇ। ਇਹ ਵੀ ਬਾਹਰਲੀ ਬਿਲਡਿੰਗ ਹੈ ਜੀ। ਤੇ ਇੱਥੇ ਸਾਰੇ ਸਟੇਸ਼ਨ ਦੇ ਆਫਿਸ ਬਣਨਗੇ। ਤੇ ਅੰਦਰਲਾ ਹਜੇ ਤੁਹਾਨੂੰ ਮੈਂ ਵਿਊ ਨਹੀਂ ਦਿਖਾ ਸਕਦਾ, ਜਿੱਥੇ ਉੱਥੇ ਹਜੇ ਕੋਈ ਪਰਮਿਸ਼ਨ ਨਹੀਂ ਦਿੱਤੀ ਉਹਨਾਂ ਨੇ ਵੀ ਹਜੇ ਨਹੀਂ ਤੁਸੀਂ ਤੁਹਾਨੂੰ ਕਰ ਸਕਦੇ ਤੁਸੀਂ। ਤੇ ਚੱਲਦੇ ਹਾਂ ਜੀ ਆਪਾਂ ਅੱਗੇ। ਪੈਸੇਂਜਰ ਗੱਡੀ ਉਡੀਕ ਰਹੇ ਨੇ ਸਾਰੇ।
ਆਜੋ ਜੀ, ਚੱਲਦੇ ਹਾਂ। ਇਹ ਜਨਰੇਟਰ ਕਸ਼ ਬਣਿਆ ਹੋਇਆ ਜੀ ਇੱਥੇ। ਇੱਥੇ ਵੀ ਇੱਕ ਜਨਰੇਟਰ ਪਿਆ ਹੈਗਾ, ਲਾਈਟ ਜਾਣ ਦੇ ਉੱਤੇ ਇਹਨੂੰ ਚਾਲੂ ਕਰ ਦਿੱਤਾ ਜਾਂਦਾ। ਤੇ ਦਿਖਾਉਂਦੇ ਆ ਤੁਹਾਨੂੰ ਅਗਲਾ ਵਿਊ, ਹੋਰ ਨਵਾਂ ਵਿਊ ਦਿਖਾਉਂਦੇ ਆ ਤੁਹਾਨੂੰ ਸਟੇਸ਼ਨ ਦਾ ਹੋਰ। ਇਹ ਆ ਜੀ ਆਪਣੇ ਪਲੇਟਫਾਰਮ, ਤੇ ਹਜੇ ਇੱਥੇ ਪੂਰੀ ਤਿਆਰੀ ਹੋ ਰਹੀ ਆ। ਵੈਸੇ ਕਾਫੀ ਲੰਬਾ ਹੈਗਾ ਇਹ। ਜਿਹੜਾ ਸਾਹਮਣੇ ਨੂੰ ਜਾ ਰਿਹਾ ਰਸਤਾ, ਇਹ ਧੂਰੀ, ਜਾਖਲ, ਰੋਹਤਕ, ਦਿੱਲੀ ਵਾਲਾ ਟਰੈਕ ਹੈ ਇਹ। ਇਹ ਦਿਖਾਉਣੇ ਆ ਜੀ ਤੁਹਾਨੂੰ। ਇਹ ਰੁਕੀ ਹੋਈ ਹੈ ਇੱਥੇ ਇੱਕ ਟ੍ਰੇਨ, ਸ਼ਾਇਦ ਇਹ ਇਧਰੋਂ ਪਿੱਛੋਂ ਇੱਕ ਟ੍ਰੇਨ ਆ ਰਹੀ ਹੈ ਲੁਧਿਆਣਾ ਸਾਈਡ ਤੋਂ, ਉਹਦੇ ਕਰਕੇ ਰੁਕੀ ਹੋਈ ਹੈ। ਇਹ ਹੈ ਜੀ ਵਿਊ, ਦੇਖੋ ਇਹ ਪਲੇਟਫਾਰਮ ਦਾ ਅਗਲਾ ਸਾਈਡ ਜੋ ਆ, ਸਾਹਮਣੇ ਨੂੰ ਤੋਂ ਟ੍ਰੇਨ ਆ ਰਹੀ ਆ, ਤੇ ਇਹ ਟ੍ਰੇਨ ਇਸੇ ਕਰਕੇ ਰੁਕੀ ਹੋਈ ਆ। ਤੇ ਹੁਣ ਜਿਹੜੀ ਟ੍ਰੇਨ ਸਾਹਮਣੇ ਆ ਰਹੀ ਆ, ਦਿੱਲੀ ਸਾਈਡ ਤੋਂ ਆ ਰਹੀ ਆ ਇਹ, ਤੇ ਇਹ ਪੈਸੇਂਜਰ ਟ੍ਰੇਨ ਆ ਜੀ। ਤੇ ਦੇਖੋ, ਅਗਲਾ ਵਿਊ ਦਿਖਾਉਣਾ ਤੁਹਾਨੂੰ ਮੈਂ ਹੋਰ। ਇਹ ਆ ਗਈ ਜੀ ਟ੍ਰੇਨ। ਇਹ ਹੈ ਜੀ ਪੈਸੇਂਜਰ ਟ੍ਰੇਨ ਲੁਧਿਆਣਾ ਨੂੰ ਜਾਣ ਵਾਲੀ। ਇਹ ਜਾ ਰਹੀ ਹੈ ਜੀ ਅੱਗੇ ਟ੍ਰੇਨ ਸਾਰੀ, ਤੇ ਦਿਖਾਉਣੇ ਜੀ ਅਗਲਾ ਵਿਊ ਤੁਹਾਨੂੰ ਹੋਰ। ਇਹ ਬੈਕ ਤੋਂ, ਇਹ ਬੈਕ ਪਿਛਲੀ ਸਾਈਡ ਆ ਟ੍ਰੇਨ ਦੀ। ਇੱਥੇ ਡੱਬੇ ਦੇ ਉੱਪਰ ਦੇਖ ਲਓ, ਪਿਛਲੀ ਸਾਈਡ ਦੇ ਉੱਤੇ ਇੱਕ ਨਾ ਕ੍ਰਾਸ ਨਿਸ਼ਾਨ ਲੱਗਿਆ ਹੋਇਆ ਕੱਟ ਦਾ, ਇੱਥੋਂ ਖਤਮ ਹੈ ਇਹ ਟ੍ਰੇਨ। ਦੇਖੋ ਇਹ ਕੱਟ ਜਿਹੜਾ ਲੱਗਿਆ ਹੋਇਆ ਇਹ ਹੈ, ਦੇਖੋ ਦਿਖਾ ਰਿਹਾ ਮੈਂ ਤੁਹਾਨੂੰ। ਇੱਥੋਂ ਇਹਦਾ ਸ਼ੋਅ ਕਰਦੀ ਹੈ ਕਿ ਟ੍ਰੇਨ ਦਾ ਜੋ ਡੱਬਾ ਇੱਥੋਂ ਖਤਮ ਹੈ। ਚੱਲਦੇ ਜੀ ਅੱਗੇ। ਇਹ ਹੈਗਾ ਜੀ ਰੇਲ ਪਥ ਟਰਾਲੀ ਕਸ਼, ਕਾਫੀ ਪੁਰਾਣਾ ਬਣਿਆ ਹੋਇਆ ਇਹ। ਇਹ ਦੇਖ ਸਕਦੇ ਹੋ ਤੁਸੀਂ।
ਅੰਦਰ ਦੀ ਪਲਾਂਟੇਸ਼ਨ ਕਾਫੀ ਵਧੀਆ ਹੋਈ ਆ, ਗ੍ਰੀਨਰੀ ਕਾਫੀ ਆ ਇੱਥੇ, ਦੇਖ ਸਕਦੇ ਹੋ ਤੁਸੀਂ ਗ੍ਰੀਨਰੀ ਵੀ। ਇਹ ਆ ਜੀ ਬੈਕ ਸਾਈਡ ਇਹਦੀ। ਇਹ ਵੀ ਰੇਲਵੇ ਦੀ ਕਾਫੀ ਹਜੇ ਜਗ੍ਹਾ ਪਈ ਆ, ਕਦੇ ਵੀ ਇਹ ਦੁਬਾਰੇ ਵਰਤੋਂ ਚ ਲਈ ਜਾ ਸਕਦੀ ਆ। ਇਹ ਸਾਰੀ ਦੇਖੋ ਤੁਸੀਂ ਗ੍ਰੀਨਰੀ ਗ੍ਰੀਨਰੀ ਇੱਥੇ ਦੂਰ ਤੱਕ ਦੇਖ ਸਕਦੇ ਹੋ ਤੁਸੀਂ, ਇਹ ਕਾਫੀ ਅੱਗੇ ਤੱਕ ਹੈਗੀ ਆ। ਇਹ ਜੋ ਟ੍ਰੇਨ ਰੁਕੀ ਹੋਈ ਸੀ ਜੀ, ਇਹ ਵੀ ਚੱਲ ਪਈ। ਦੇਖੋ, ਇੱਥੋਂ ਲੋਡ ਹੋ ਕੇ ਵੀ ਟ੍ਰੇਨਾਂ। ਇਹ ਹੈ ਜੀ ਡਿਜੀਟਲ ਟਿਕਟ ਲੈਣ ਵਾਸਤੇ ਤੁਹਾਨੂੰ A T M, A T V M digital ticket ਲੈ ਸਕਦੇ ਹੋ ਤੁਸੀਂ ਇੱਥੇ। ਇਹ ਹੈ ਜੀ ਟਿਕਟ ਖਿੜਕੀ, ਇੱਥੋਂ ਤੁਸੀਂ ਆਪਣੇ ਟ੍ਰੇਨ ਦੀ ਤੁਸੀਂ ਬੁਕਿੰਗ ਵੀ ਕਰਾ ਸਕਦੇ ਹੋ ਪਹਿਲਾਂ ਤੋਂ। ਇਹਦਾ ਟਾਈਮਿੰਗ ਜਿਹੜਾ ਹੈਗਾ ਦੇਖੋ, ਦਸ ਦਸ ਵਜੇ ਨਾਨ ਏਸੀ ਜੇ ਲੈਣੀ ਆ ਗਿਆਰਾਂ ਵਜੇ। ਇਹ ਹੈ ਜੀ ਟਿਕਟ ਕਾਊਂਟਰ। ਇਹ ਬਾਈ ਜੀ ਇੱਥੇ ਬੈਠੇ ਨੇ ਟਿਕਟ ਕਾਊਂਟਰ ਵਾਲੇ, ਜੋ ਟਿਕਟ ਦਿੰਦੇ ਨੇ, ਇੱਥੋਂ ਟਿਕਟ ਤੁਸੀਂ ਲੈ ਸਕਦੇ ਹੋ ਜੀ। ਇਹ ਅੰਦਰਲਾ ਕੁਛ ਥੋੜੀ ਬਹੁਤੀ ਪੁਰਾਣੀ ਬਿਲਡਿੰਗ ਵੀ ਹੈਗੀ ਹੈ ਜੀ ਇੱਥੇ। ਮੀਂਹ ਆ ਗਿਆ ਜੀ, ਮੁੜ ਕੇ ਤੁਹਾਨੂੰ ਦਿਖਾਉਂਦੇ ਹਾਂ ਹੋਰ ਵਿਊ। ਇਹ ਦੇਖੋ ਅਗਲੀ, ਇਹ ਹੈਗੀ ਆ ਜੀ ਵੇਟਿੰਗ ਰੂਮ, ਜਿਹੜੇ ਕਿ ਇੱਥੇ ਯਾਤਰੀ ਆਪਣੀ ਇੱਥੇ ਬੈਠ ਕੇ ਵੇਟ ਕਰ ਸਕਦੇ ਨੇ ਟ੍ਰੇਨ ਦੀ। ਇਹ ਸਾਰਾ ਵੇਟਿੰਗ ਰੂਮ ਆ, ਹਜੇ ਤੇ ਖਾਲੀ ਪਿਆ, ਹਜੇ ਕੁਝ ਤਿਆਰ ਵੀ ਹੋ ਰਿਹਾ ਇਹ। ਤੇ ਪਹਿਲਾਂ ਇੱਥੇ ਪੁਰਾਣਾ ਟਿਕਟ ਕਾਊਂਟਰ ਹੈ, ਇੱਥੇ ਅੰਦਰ ਜਾ ਕੇ ਇੱਥੇ ਟਿਕਟਾਂ ਮਿਲਦੀਆਂ ਸੀ ਪਹਿਲਾਂ ਅੰਦਰ ਜਾ ਕੇ। ਤੇ ਇਹ ਹੈਗੀ ਆ ਬਾਕੀ ਵੀ ਆਹ ਬਾਹਰਲੇ ਪਾਸੇ ਆ ਕੇ ਪੈਸੇਂਜਰ ਬੈਠ ਸਕਦੇ ਨੇ ਆਪਣਾ। ਇਹ ਸਾਰਾ ਇੱਥੇ ਦਾ ਵਿਊ ਹੈ ਜੀ।
ਇਹ ਜੀ ਪਹਿਲਾਂ ਇੱਥੇ ਕਾਫੀ ਦੇਰ ਤੋਂ ਆਪਣੇ ਸਟੇਸ਼ਨ ਦੇ ਉੱਪਰ ਹੀ ਟੀ ਸਟਾਲ ਵਗੈਰਾ ਲਾਉਂਦੇ ਸੀਗੇ, ਤੇ ਹੁਣ ਇਹਨਾਂ ਤੋਂ ਪੁੱਛਦੇ ਆ ਵੀ ਇਹ ਕਹਿੰਦੇ ਨੇ ਵੀ ਮੈਂ ਇਹ ਆਪਣਾ ਜਿਹੜਾ ਕੰਮ ਆ ਛੱਡ ਦਿੱਤਾ ਹੈਗਾ। ਇਹ ਦੱਸਦੇ ਨੇ ਵੀ ਕਾਫੀ ਪ੍ਰੋਬਲਮ ਆ ਜਿਹੜੀਆਂ, ਤੇ ਉਹ ਦੱਸਣਗੇ ਵੀ ਕੀ ਇਹ ਸਾਨੂੰ ਪ੍ਰੋਬਲਮ ਆ ਰਹੀਆਂ ਸੀ। ਦੱਸੋ ਸਰ। ਚਲੋ ਕੋਈ ਤੁਹਾਡੀ ਜਾ ਕੇ ਪਊ ਤਾਂ ਸਹੀ ਵੀ ਆਹ ਬੰਦੇ ਦੀ ਕਿਉਂ ਦਿੱਕਤ ਆਈ ਆ।
ਹਾਂਜੀ, ਉੱਨੀ ਸੌ ਦੋ ਤੋਂ ਐਸਾ ਕਰਦੇ ਆ ਰਹੇ, ਸਾਰਾ ਰੇਲਵੇ ਰੋਡ ਭਰਾਉਂਦੇ ਆਏ ਹਾਂ ਅਸੀਂ ਤਾਂ ਕੋਈ ਪਿੱਛਾ।
ਆ ਠੀਕ ਆ। ਮੀਂਹ ਬਹੁਤ ਤੇਜ਼ੀ ਚ ਆ, ਇਸੇ ਕਰਕੇ ਅੱਜ ਥੋੜਾ ਜਿਹਾ ਰਸ਼ ਵੀ ਘੱਟ ਆ ਸਟੇਸ਼ਨ ਦੇ ਉੱਤੇ, ਨਹੀਂ ਤਾਂ ਬਾਕੀ ਸਾਰਾ ਦਿਨ ਬਹੁਤ ਜ਼ਿਆਦਾ ਰਸ਼ ਹੁੰਦਾ। ਕੁਛ ਟ੍ਰੇਨਾਂ ਵੀ ਥੋੜ੍ਹੀਆਂ ਅੱਜ ਘੱਟ ਆ ਰਹੀਆਂ ਨੇ।
ਹੋਰ ਚਾਹ ਪੀ ਲਓ।
ਬਾਜੀ ਆ ਦੇ ਦਿਓ।
ਲਓ।
ਚੱਲਦੇ ਹਾਂ ਜੀ ਆਪਾਂ ਹੁਣ। ਤੁਸੀਂ ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸਬਸਕ੍ਰਾਈਬ ਅਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚੱਲਦੇ ਹਾਂ ਜੀ ਆਪਾਂ ਹੁਣ ਨਵੀਂ ਜਗ੍ਹਾ ਤੇ, ਨਵਾਂ ਐਕਸਪਲੋਰ। ਇਹ ਸਾਹਮਣੇ ਜੋ ਜੀ ਪੁਰਾਣੀ ਬਿਲਡਿੰਗ ਆ ਮੁਸਾਫਰਖਾਨੇ ਦੀ, ਇਹ ਮੁਸਲਿਮ ਦੇ ਨਾਂ ਦੇ ਉੱਤੇ ਹੈਗੀ ਆ, ਮੁਸਲਿਮ ਮੁਸਾਫਰਖਾਨਾ। ਇਹ ਬਾ ਕਾਫੀ ਪੁਰਾਣਾ ਆ ਜੀ, ਬਿਲਡਿੰਗ ਵੀ ਇਹ ਕਾਫੀ ਪੁਰਾਣੀ ਆ। ਤੁਹਾਨੂੰ ਦਿਖਾਉਣਾ ਮੈਂ ਸਾਹਮਣੇ ਤੋਂ ਵੀ ਹੋਰ। ਇਹ ਜੀ ਬਿਲਡਿੰਗ, ਇੱਥੇ ਵੀ ਲੋਕ ਪੈਸੇਂਜਰ ਆ ਕੇ ਇਸ ਮੁਸਾਫਰਖਾਨੇ ਵਿੱਚ ਰਹਿ ਰਹੇ ਨੇ। ਰਾਤ ਨੂੰ ਜੋ ਕੋਈ ਟ੍ਰੇਨ ਕਿਸੇ ਦੀ ਲੰਘ ਜਾਂਦੀ ਆ ਤਾਂ ਉਹ ਇਸ ਮੁਸਾਫਰਖਾਨੇ ਦੇ ਵਿੱਚ ਆ ਕੇ ਰਹਿ ਸਕਦੇ ਨੇ ਲੋਕ। ਮੀਂਹ ਪੈਂਦੇ ਦੀ ਬਿਊਟੀ ਦੇਖੋ। ਮੀਂਹ ਕਾਫੀ ਸਟਾਰਟ ਹੋਇਆ। ਤੇ ਬਾਈ ਜੀ ਇੱਥੇ ਟਰੈਕਟਰ ਡਰਾਈਵਰ ਨੇ, ਜੋ ਬਿਲਡਿੰਗ ਬਣ ਰਹੀ ਆ ਠੇਕੇਦਾਰ ਦੀ, ਬਣਾ ਰਿਹਾ ਠੇਕੇਦਾਰ, ਉਹਨਾਂ ਦੇ ਨਾਲ ਇਹ ਕੰਮ ਕਰਦੇ ਨੇ। ਡਰਾਈਵਰ ਨੇ ਇਹ ਟਰੈਕਟਰ ਡਰਾਈਵਰ। ਡਰਾਈਵਰ ਸਾਹਿਬ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ ਕਿਸੇ ਤਰ੍ਹਾਂ ਦੀ?
ਕੋਈ ਦਿੱਕਤ ਨਹੀਂ।
ਕੋਈ ਪਰੇਸ਼ਾਨੀ ਜਾਂ ਕੋਈ ਦਿੱਕਤ? ਠੀਕ ਹੈ ਜੀ। ਇਹ ਬਾਈ ਸਾਹਿਬ ਜਿਹੜੇ ਹੈਗੇ ਨੇ ਇੱਥੇ ਮਿਸਤਰੀ ਆ, ਕੰਮ ਕਰਦੇ ਨੇ ਇਹ ਬਿਲਡਿੰਗ ਦੇ ਉੱਤੇ, ਬਿਲਡਿੰਗ ਬਣਾ ਰਹੇ ਨੇ ਇਹ ਮਿਸਤਰੀ ਨੇ ਇੱਥੇ ਦੇ। ਕਿੰਨੇ ਨੇ ਜੀ ਤੁਸੀਂ ਇੱਥੇ ਮਿਸਤਰੀ ਲੱਗੇ ਹੋਏ?
ਨਹੀਂ ਹੈ ਜੀ।
ਅੱਛਾ ਜੀ, ਫਿਲਹਾਲ ਚ ਇਕੱਲੇ ਹੀ ਲੱਗੇ ਹੋਏ ਹੋ। ਤੇ ਅੱਜ ਹਜੇ ਕੰਮ ਮੀਂਹ ਕਰਕੇ ਨਹੀਂ ਸ਼ੁਰੂ ਕੀਤਾ?
ਆਹ ਬਾਰਿਸ਼ ਕਰਕੇ ਕੰਮ ਬੰਦ ਹੈ।
ਕੋਈ ਕਿਸੇ ਦਿੱਕਤ ਪਰੇਸ਼ਾਨੀ ਕੋਈ ਕਿਸੇ ਤਰ੍ਹਾਂ ਦੀ?
ਨਹੀਂ ਜੀ, ਨਹੀਂ, ਕੋਈ ਦਿੱਕਤ ਨਹੀਂ।
ਕੰਮ ਚੱਲੀ ਜਾਂਦਾ ਸਹੀ?
ਹਾਂਜੀ ਹਾਂ, ਚੱਲੀ ਜਾਂਦਾ ਜੀ।
ਠੀਕ ਆ ਜੀ।
ਇੰਨਰ ਤੇ ਆਊ।
ਹਾਂਜੀ, ਇਹ ਹੈਗੇ ਨੇ ਇੱਥੇ ਮੁਨਸੀ ਲੱਗੇ ਹੋਏ ਨੇ, ਜਿਹੜੀ ਬਿਲਡਿੰਗ ਬਣਦੀ ਪਈ ਹੈ ਇਹਨਾਂ ਦੇ ਠੇਕੇਦਾਰ ਜਿਹੜੇ ਹੈਗੇ ਆ ਉਹਨਾਂ ਦੇ ਮੁਨਸੀ ਨੇ। ਤੇ ਕੋਈ ਦਿੱਕਤਾਂ ਵਗੈਰਾ ਤਾਂ ਨਹੀਂ ਆਉਂਦੀਆਂ ਸਰ ਤੁਹਾਨੂੰ?
ਨਾ ਜੀ ਨਾ, ਸਾਨੂੰ ਕੋਈ ਦਿੱਕਤ ਨਹੀਂ ਆ।
ਠੀਕ ਆ, ਕੰਮ ਚੱਲਦਾ ਪਿਆ?
ਕੰਮ ਓਕੇ ਜੀ, ਫਸਟ ਕਲਾਸ ਕੰਮ ਚੱਲਦਾ।
ਤੇ ਕਿੰਨੀ ਕੁ ਦੇਰ ਤੱਕ ਕੰਮ ਖਤਮ ਕਰ ਦੋਗੇ ਤੁਸੀਂ ਇਹ?
ਕੰਮ ਆਪਾਂ ਤਕਰੀਬਨ ਇੱਕ ਮਹੀਨਾ ਲੱਗ ਜਾਣਾਗਾ, ਫਿਨਿਸ਼ਿੰਗ ਫਿਨਿਸ਼ਿੰਗ ਦਾ ਕੰਮ ਰਹਿ ਗਿਆ।
ਠੀਕ ਹੈ, ਤੁਹਾਡੇ ਵਾਲਾ ਕੰਮ ਜਾਣੀ ਜਲਦੀ ਖਤਮ ਹੋ ਜਾਊਗਾ?
ਜੀ ਜੀ।
ਇੱਕ ਮਹੀਨਾ ਲੱਗੂ ਹਜੇ?
ਜੀ।
ਠੀਕ ਹੈ।
ਆ ਲੇਬਰ ਆ ਸਾਡੀ, ਆ ਲੇਬਰ ਆ ਸਾਡੀ, ਆ ਮਜ਼ਦੂਰ ਆ ਸਾਡਾ।
ਇਹ ਸਾਰੀ ਬਾਕੀ ਵੀ ਇੱਥੇ ਦੀ ਲੇਬਰ ਹੈ ਜੀ। ਹਾਂ ਵੀ ਕੋਈ ਦਿੱਕਤ ਨਹੀਂ ਆਉਂਦੀ ਵੀ?
ਨਾ, ਸਾਡੇ ਜੀ ਆਰ ਸੀ ਵਾਲੇ ਨੇ ਮਿਸਤਰੀ।
ਆ ਲਿਆ ਉਧਰ।
ਹਾਂਜੀ ਬਾਈ ਜੀ, ਤੁਸੀਂ ਕੀ ਹੋ ਇੱਥੇ, ਮਿਸਤਰੀ ਹੈ?
ਵਧੀਆ ਜੀ। ਹਾਂ ਜੀ।
ਆਪਣੇ ਬੋਲਿਓ ਕੁਛ, ਕੋਈ ਕਿਸੇ ਤਰ੍ਹਾਂ ਦੀ ਦਿੱਕਤ ਵਗੈਰਾ ਕੋਈ?
ਜੀਆਰਸੀ ਦੇ ਮਿਸਤਰੀ। ਕੋਈ ਨਹੀਂ, ਸਾਡੇ ਮੁਖੀ ਸਾਹਿਬ ਖੜੇ ਨੇ, ਕੋਈ ਚੱਕਰ ਹੀ ਨਹੀਂ ਆਉਂਦੇ।
ਅੱਛਾ, ਪੈਸੇ ਪੂਸੇ ਜਿਹੜੇ ਆ ਉਹ ਠੀਕ ਟਾਈਮ ਨਾਲ ਮਿਲ ਜਾਂਦੇ ਨੇ?
ਪਹਿਲਾਂ ਹੁੰਦੇ। ਐਡਵਾਂਸ ਹੀ ਦਿੰਦੇ ਨੇ, ਐਡਵਾਂਸ ਹੀ ਮਿਲਦੇ ਨੇ ਐਡਵਾਂਸ।
ਆ ਮਿਲੀ ਜਾਂਦੇ।
ਕੋਈ ਦਿੱਕਤ ਵਗੈਰਾ ਕੋਈ ਨਹੀਂ ਹੈਗੀ?
ਨਾ ਜੀ ਨਾ।
ਠੀਕ ਹੈ। ਹਾਂਜੀ, ਅੱਜ ਦਾ ਜੋ ਬਲੌਗ ਆ ਮੈਂ ਸਮਾਪਤ ਕਰਨ ਜਾ ਰਿਹਾ ਤੇ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਰੱਬ ਰਾਖਾ।